ਬੇਸ਼ੱਕ ਅੱਗੇ ਵਧ ਚੁੱਕਿਆਂ, ਪਰ ਪਿੱਛਾ ਕਦੇ ਵੀ ਭੁੱਲਦਾ ਨਹੀਂ। ਰੋਲਣ ਵਾਲਾ ਕਦੇ ਸਾਹ ਨਹੀਂ ਲੈਂਦਾ, ਪਰ ਬੰਦਾ ਮਿਹਨਤੀ ਕਦੇ ਵੀ ਰੁਲਦਾ ਨਹੀਂ। ਸ਼ਰੇਆਮ ਬਦਨਾਮੀ ਕਰਕੇ ਤੂੰ ਕਿਸੇ ਦੀ ਜ਼ਿੰਦਗੀ ਰੋਲੀਂ ਨਾ। ਉਹ ਖੁਦ ਨੂੰ ਤਾਕਤਵਰ ਦੱਸਦੇ ਨੇ, ਪਰ ਤੂੰ ਖੁਦ ਨੂੰ ਤਾਕਤਵਰ ਬੋਲੀਂ ਨਾ। ਕੁਝ ਹਾਲਾਤ ਇਹੋ ਜਿਹੇ ਹੁੰਦੇ, ਨਾ ਬੰਦਾ ਰੋ ਸਕਦਾ ਨਾ ਦੱਸ ਸਕਦਾ, ਬਸ ਇਸ ਚੰਦਰੀ ਦੁਨੀਆ ਸਾਹਮਣੇ ਨਕਲੀ ਹਾਸਾ ਹੱਸ ਸਕਦਾ। ਕਈ ਏਡੇ ਹੱਡ ਹਰਾਮੀ ਕਰਦੇ, ਖਾ ਪੀ ਕੇ ਬਦਨਾਮੀ ਕਰਦੇ। ਸੁਖੀ ਕਿੱਥੇ ਵੱਸਣਗੇ ਜੋ ਦੂਜਿਆਂ ਨਾਲ ਧੋਖੇ ਕਰਦੇ ਆ। ਤੂੰ ਸਬਰ ਦੇਖੀਂ ਉਹਨਾਂ ਦਾ, ਜੋ ਬਿਨਾਂ ਗਲਤੀ ਤੋਂ ਵੀ ਸਜ਼ਾ ਨੂੰ ਜਰਦੇ ਆ। ਬੜਾ ਔਖਾ ਹੈ ਦਿਲ 'ਤੇ ਬੋਝ ਰੱਖਣਾ, ਫਿਰ ਕਾਗਜ਼ ਕਲਮ ਹੀ ਨਾਲ ਖੜ੍ਹਦੇ ਆ, ਫਿਰ ਕਾਗਜ਼ ਕਲਮ ਹੀ ਨਾਲ ਖੜ੍ਹਦੇ ਆ। ਇਹ ਦੁਖੀਆਂ ਦੀ ਕਹਾਣੀ ਐ, ਬਸ ਕੁਝ ਦੁੱਖਾਂ ਵਾਲੇ ਪੜ੍ਹਦੇ ਆ। ਤੂੰ ਇਹ ਨਾ ਸਮਝੀਂ ਕਿ ਮੈਂ ਦੁਨੀਆ ਤੋਂ ਆਕੀ ਆਂ। ਇੱਕ ਠੇਸ ਪਹੁੰਚੀ ਹੈ ਜਜ਼ਬਾਤਾਂ ਨੂੰ, ਬਸ ਬਦਲਾ ਇੱਕ ਬਾਕੀ ਐ, ਬਸ ਬਦਲਾ ਇੱਕ ਬਾਕੀ ਐ।